ਮਹਾਸ਼ਿਵਰਾਤਰੀ ਦੇ ਤਿਉਹਾਰ ਨੂੰ ਲੈ ਕੇ ਫਤਿਹਗੜ ਚੂੜੀਆਂ 'ਚ ਲੱਗੀਆਂ ਭਾਰੀ ਰੌਣਕਾਂ, ਹਰ ਹਰ ਮਹਾਦੇਵ ਦੇ ਜੈਕਾਰਿਆਂ ਨਾਲ ਗੂੰਜਿਆ ਸ਼ਹਿਰ। ਸ਼ਿਵ ਸ਼ਕਤੀ ਸੇਵਾ ਮੰਡਲ ਸਭਾ ਵੱਲੋਂ ਤਲਾਬ ਵਾਲਾ ਮੰਦਰ ਤੋਂ ਹਰ ਸਾਲ ਦੀ ਤਰ੍ਹਾਂ ਕੱਢੀ ਗਈ ਵਿਸ਼ਾਲ ਸ਼ੋਭਾ ਯਾਤਰਾ, ਵੱਖ-ਵੱਖ ਪ੍ਰਕਾਰ ਦੇ ਸ਼ਿਵ ਭਗਤਾਂ ਵੱਲੋਂ ਲਗਾਏ ਗਏ ਲੰਗਰ, ਸ਼ਿਵ ਭਗਤਾਂ ਨੇ ਨੱਚ ਗਾ ਭੰਗੜੇ ਪਾ ਮਨਾਈਆਂ ਖੁਸ਼ੀਆਂ। ਵੱਖ-ਵੱਖ ਧਾਰਮਿਕ, ਰਾਜਨੀਤਿਕ ਅਤੇ ਸਿਆਸੀ ਆਗੂ ਸ਼ੋਭਾ ਯਾਤਰਾ 'ਚ ਹੋਏ ਸ਼ਾਮਲ। ਹਰ ਸਾਲ ਦੀ ਤਰ੍ਹਾਂ ਮਹਾਸ਼ਿਵਰਾਤਰੀ ਦਾ ਤਿਉਹਾਰ ਫਤਿਹਗੜ ਚੂੜੀਆਂ 'ਚ ਧੂਮਧਾਮ ਨਾਲ ਮਨਾਇਆ ਗਿਆ ਅਤੇ ਇਸ ਮੌਕੇ ਸ਼ਹਿਰ 'ਚ ਭਾਰੀ ਰੌਣਕਾਂ ਲੱਗੀਆਂ। ਵੱਖ-ਵੱਖ ਮੰਦਰਾਂ, ਬਾਜ਼ਾਰਾਂ ਅਤੇ ਹੋਰ ਵੱਖ-ਵੱਖ ਥਾਵਾਂ ਉੱਪਰ ਸ਼ਿਵ ਭਗਤਾਂ ਨੇ ਮਹਾਸ਼ਿਵਰਾਤਰੀ ਦਾ ਤਿਉਹਾਰ ਧੂਮਧਾਮ ਨਾਲ ਮਨਾਇਆ। ਇਸ ਮੌਕੇ ਤਲਾਬ ਵਾਲਾ ਮੰਦਰ ਵਿਖੇ ਸ਼ਿਵ ਸ਼ਕਤੀ ਸੇਵਾ ਮੰਡਲ ਸਭਾ ਵੱਲੋਂ ਮਹਾਸ਼ਿਵਰਾਤਰੀ ਦੇ ਤਿਉਹਾਰ ਦੇ ਮੌਕੇ ਤੇ ਅਜਨਾਲੇ ਤੋਂ ਲਿਆਂਦੇ ਗਏ ਹਰ ਹਰ ਮਹਾਦੇਵ ਦੇ ਸ਼ਗਨ ਦੀ ਰਸਮ ਅਦਾ ਹੋਈ ਅਤੇ ਉਸ ਤੋਂ ਉਪਰੰਤ ਬਰਾਤ ਰਵਾਨਾ ਹੋਈ, ਜੋ ਵੱਖ-ਵੱਖ ਸ਼ਹਿਰ ਚੋਂ ਹੁੰਦੀ ਹੋਈ ਵਾਪਸ ਖੇਡ ਮੈਦਾਨ ਫਤਿਹਗੜ ਚੂੜੀਆਂ 'ਚ ਸਮਾਪਤ ਹੋਈ। ਇਸ ਮੌਕੇ ਥਾਂ-ਥਾਂ ਤੇ ਇਸ ਬਰਾਤ ਦਾ ਸਵਾਗਤ ਕੀਤਾ ਗਿਆ ਅਤੇ ਜਸ਼ਨ ਮਨਾਏ ਗਏ। ਵੱਖ-ਵੱਖ ਪ੍ਰਕਾਰ ਦੇ ਲੰਗਰ ਵੀ ਲਗਾਏ ਗਏ ਅਤੇ ਇਸ ਬਰਾਤ ਵਿੱਚ ਸ਼ਿਵ ਭਗਤਾਂ 'ਚ ਭਾਰੀ ਉਤਸ਼ਾਹ ਦਿਖਾਈ ਦਿੱਤਾ ਅਤੇ ਵੱਖ-ਵੱਖ ਧਾਰਮਿਕ, ਰਾਜਨੀਤਿਕ ਅਤੇ ਸਿਆਸੀ ਆਗੂ ਵੀ ਸ਼ਾਮਲ ਹੋਏ।
ਤੇਰੇ ਤੋਂ ਬਾਰੇ ਬਾਰੇ ਜਾਂਦਾ ਰੂਪ ਤੇਰੇ ਤੁਲੇ ਬਾਬਿਆ।
ਹਰ ਸਾਲ ਦੀ ਤਰ੍ਹਾਂ ਮਹਾਸ਼ਿਵਰਾਤਰੀ ਦੇ ਤਿਉਹਾਰ ਦੇ ਮੌਕੇ ਤੇ ਫਤਿਹਗੜ ਚੂੜੀਆਂ 'ਚ ਸ਼ਿਵ ਸ਼ਕਤੀ ਸੇਵਾ ਮੰਡਲ ਸਭਾ ਵੱਲੋਂ ਗਾਗਰਾਂ ਵਾਲਾ ਤਲਾਵਾ ਮੰਦਿਰ ਤੋਂ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਜੋ ਕਿ ਸ਼ਹਿਰ ਦੇ ਵੱਖ-ਵੱਖ ਥਾਵਾਂ ਦੇ ਬਾਜ਼ਾਰਾਂ 'ਚ ਹੁੰਦੀ ਹੋਈ ਵਾਪਸ ਖੇਡ ਮੈਦਾਨ ਗਰਲਜ਼ ਸਕੂਲ ਪਹੁੰਚੇਗੀ। ਤੇ ਇਸ ਮੌਕੇ ਭਾਰੀ ਗਿਣਤੀ ਵਿੱਚ ਜਿਹੜੇ ਸ਼ਿਵ ਭਗਤ ਨੇ, ਉਹ ਇੱਥੇ ਇਸ ਸ਼ੋਭਾ ਯਾਤਰਾ 'ਚ ਸ਼ਿਰਕਤ ਕੀਤੀ ਹੈ ਤੇ ਜੈ ਭੋਲੇ ਸ਼ੰਕਰ ਦੇ ਜੋ ਆ ਨਾਅਰਿਆਂ ਨਾਲ, ਜੈਕਾਰਿਆਂ ਨਾਲ ਇਹ ਜਿਹੜਾ ਸ਼ਹਿਰ ਗੂੰਜ ਰਿਹਾ। ਵੱਖ-ਵੱਖ ਸ਼ਿਵ ਭਗਤਾਂ ਨਾਲ ਗੱਲਬਾਤ ਕਰਦੇ।
ਬਸ ਸਭ ਨੂੰ ਵਧਾਈ ਦੇਣਾ ਚਾਹੁੰਦੇ ਹਾਂ ਸ਼ੁਭ ਦਿਨ ਤੇ। ਅੱਜ ਦੇ ਦਿਨ ਤੇ ਭੋਲੇ ਸ਼ੰਕਰ ਜੀ ਦੀ ਸ਼ਾਦੀ ਹੋਈ ਸੀ, ਪਾਰਵਤੀ ਮਾਤਾ ਉਹਨਾਂ ਦੇ ਘਰ ਆਈ ਸੀਗੀ। ਤੋ ਸ਼ੁਭ ਦਿਨ ਹੈ, ਸਭ ਨੂੰ ਬਹੁਤ ਬਹੁਤ ਵਧਾਈ। ਸ਼ਹਿਰ ਵਾਸੀ ਸੁਖੀ ਵਸਣ, ਪੰਜਾਬ ਵਾਸੀ ਸੁਖੀ ਵਸਣ, ਹਿੰਦੁਸਤਾਨ ਨੂੰ ਸੁਖੀ ਵਸੇ। ਸੋ ਸਾਰਿਆਂ ਨੂੰ ਬਹੁਤ ਬਹੁਤ ਵਧਾਈ।
ਸ਼ਿਵਰਾਤਰੀ ਦਾ ਪਾਵਨ ਦਿਨ ਹੈ। ਅੱਜ ਸ਼ਿਵਰਾਤਰੀ ਦੇ ਉਪਲਕਸ਼ ਤੇ ਸਾਰੇ ਨਗਰ ਨਿਵਾਸੀ ਮੰਦਰ ਤਲਾਬ ਵਾਲਾ ਵਿਖੇ ਇਕੱਠੇ ਹੋਏ ਆ, ਜਿੱਥੇ ਅੱਜ ਸਗਨ ਲੱਗ ਰਿਹਾ ਔਰ ਇਸ ਤੋਂ ਬਾਅਦ ਸ਼ੋਭਾ ਯਾਤਰਾ ਜਿਹੜੀ ਹੈ ਤਲਾਬ ਵਾਲੇ ਮੰਦਰ ਤੋਂ ਸ਼ੁਰੂ ਹੋ ਕੇ ਸਾਰੇ ਨਗਰ ਦੇ ਵਿੱਚ ਸ਼ੋਭਾ ਯਾਤਰਾ ਜਾਏਗੀ ਔਰ ਇਦਾਂ ਹੀ ਸਾਰੇ ਦਿਨ ਤਿਉਹਾਰ ਹਮੇਸ਼ਾ ਦੀ ਤਰ੍ਹਾਂ ਹੀ ਸਾਡੇ ਨਗਰ ਵਾਲੇ ਸਾਰੇ ਇਕੱਠੇ ਮਨਾਉਂਦੇ ਨੇ। ਬਹੁਤ ਖੁਸ਼ੀ ਦਾ ਦਿਨ ਹੈ। ਅੱਜ ਸ਼ਿਵ ਸ਼ੰਕਰ ਭੋਲੇਨਾਥ ਜੀ ਦੀ ਸ਼ਿਵਰਾਤਰੀ ਹੈ ਔਰ ਆਸ ਕਰਦੇ ਹਾਂ ਕਿ ਪ੍ਰਮਾਤਮਾ ਹਰ ਇੱਕ ਨੂੰ ਸੁਖੀ ਵਸਾਏ ਔਰ ਸ਼ੰਕਰ ਭੋਲੇਨਾਥ ਦੀ ਕਿਰਪਾ ਹਰ ਇੱਕ ਤੇ ਬਣੀ ਰਹੇ ਔਰ ਇਦਾਂ ਹੀ ਅਸੀਂ ਸਾਰੇ ਨਗਰ ਵਾਲੇ ਜਿਹੜੇ ਨੇ ਹਰ ਦਿਨ ਤਿਉਹਾਰ ਇਸੇ ਤਰ੍ਹਾਂ ਉਤਸ਼ਾਹ ਦੇ ਨਾਲ ਮਨਾਈਏ ਔਰ ਇੱਕ ਦੂਸਰੇ ਦੇ ਸੁੱਖਾਂ 'ਚ ਸ਼ਰੀਕ ਹੋਈਏ, ਇੱਕ ਦੂਜੇ ਦਾ ਸਾਥ ਦਈਏ। ਹਰ ਹਰ ਮਹਾਦੇਵ, ਜੈ ਸ਼ਿਵ ਸ਼ੰਕਰ ਭੋਲੇਨਾਥ।
ਹਾਂਜੀ, ਸਭ ਤੋਂ ਪਹਿਲਾਂ ਜੀ ਭੋਲੇ ਸ਼ੰਕਰ ਦਾ ਜੈਕਾਰਾ ਲਾਵਾਂਗੇ। ਬੋਲੇ ਸ਼ੰਕਰ ਭਗਵਾਨ ਕੀ ਜੈ, ਮਾਤਾ ਪਾਰਵਤੀ ਕੀ ਜੈ। ਇਹ ਸ਼ਿਵ ਸ਼ਕਤੀ ਸੇਵਾ ਮੰਡਲ ਸਭਾ ਫਤਿਹਗੜ ਚੂੜੀਆਂ ਰਜਿਸਟਰਡ 7190 ਵਾਲਿਆਂ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ਼ਿਵ ਵਿਆਹ ਦਾ ਆਯੋਜਨ ਬੜੇ ਧੂਮਧਾਮ ਨਾਲ ਕਰਾਇਆ ਜਾਂਦਾ। ਇਹ ਸ਼ਿਵ ਵਿਆਹ ਸਾਰੇ ਸ਼ਹਿਰ ਦੇ, ਫਤਿਹਗੜ ਚੂੜੀਆਂ ਦੇ ਇਲਾਕਾ ਨਿਵਾਸੀਆਂ ਦੇ, ਲਾਗੇ ਚਾਗੇ ਕਸਬਿਆਂ ਦੇ ਸਹਿਯੋਗ ਦੇ ਨਾਲ ਕਰਾਇਆ ਜਾਂਦਾ। ਇਸ ਦੇ ਵਿੱਚ ਜਿਹੜੀ ਭੋਲੇ ਸ਼ੰਕਰ ਦੀ ਜਿਹੜੀ ਬਰਾਤ ਹੈ ਸ਼ਹਿਰ ਚੋਂ ਕੱਢੀ ਜਾਂਦੀ ਆ, ਉਸ ਦੇ ਸਬੰਧ ਦੇ ਵਿੱਚ ਮੰਦਰ ਤਲਾਬ ਵਾਲਾ ਵਿਖੇ ਹੁਣ ਇਸ ਟਾਈਮ ਤਕਰੀਬਨ 3 ਵੱਜ ਗਏ ਨੇ, ਸ਼ਿਵ ਵਿਆਹ ਦਾ ਆਯੋਜਨ ਹੋ ਰਿਹਾ ਵਾ। ਅਜਨਾਲਾ ਕਮੇਟੀ ਜਿਹੜੀ ਆ ਉਹ ਸਗਨ ਲੈ ਕੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਆਈ ਆ। ਹੁਣ ਇਹ ਭੋਲੇ ਸ਼ੰਕਰ ਨੂੰ ਸਗਨ ਲਾਇਆ ਜਾਵੇਗਾ। ਇਸ ਤੋਂ ਬਾਅਦ ਫਤਿਹਗੜ ਚੂੜੀਆਂ ਦੇ ਵੱਖਰੇ ਵੱਖਰੇ ਬਾਜ਼ਾਰਾਂ ਦੇ ਵਿੱਚ ਭੋਲੇ ਸ਼ੰਕਰ ਦੀ ਬਰਾਤ ਕੱਢੀ ਜਾਏਗੀ, ਜੋ ਕਿ ਵੱਖ-ਵੱਖ ਬਾਜ਼ਾਰਾਂ ਦੇ ਹੁੰਦਿਆਂ ਹੋਏ ਗਰਲਜ਼ ਸਕੂਲ ਦੇ ਸਾਹਮਣੇ ਜਿਹੜਾ ਸਟੇਡੀਅਮ ਬਣਿਆ ਹੈ, ਉੱਥੇ ਜਾ ਕੇ ਸਮਾਪਤ ਕੀਤੀ ਜਾਏਗੀ। ਫਿਰ ਰਾਤ 8 ਵਜੇ ਤੋਂ ਲੈ ਕੇ 12 ਵਜੇ ਤੱਕ ਸ਼ੰਕਰ ਭਗਵਾਨ ਦੀ ਜਿਹੜੀ ਲੀਲਾਵਾਂ ਵਾ, ਉਹਨਾਂ ਦੀ ਕਲਾਵਾਂ ਵਾ, ਉਹ ਇੱਕ ਝਾਕੀਆਂ ਦੇ ਰੂਪ ਦੇ ਵਿੱਚ ਰਾਹੁਲ ਰੁਦਰਪੁਰੀ ਜੀ ਵੱਲੋਂ ਕੀਤੀਆਂ ਜਾਣਗੀਆਂ। ਤੇ ਉੱਥੇ ਸੰਗਤ ਦੇ ਲਈ ਬੈਠਣ ਦਾ ਪੂਰਾ ਇੰਤਜ਼ਾਮ ਹੈ, ਪਾਣੀ ਦਾ ਇੰਤਜ਼ਾਮ ਹੈ, ਲੰਗਰ ਦਾ ਅਟੂਟ ਪ੍ਰਬੰਧ ਆ। ਇਸ ਲਈ ਮੈਂ ਸਾਰੇ ਸ਼ਹਿਰ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਇੰਨਾ ਸਹਿਯੋਗ ਕੀਤਾ, ਇੰਨਾ ਮਾਣ ਸਤਿਕਾਰ ਦਿੰਦੇ ਨੇ ਕਿ ਜਿਹੜਾ ਅਸੀਂ ਭੋਲੇ ਸ਼ੰਕਰ ਦਾ ਵਿਆਹ ਕਰਾਉਣ ਦੇ ਵਿੱਚ ਥੋੜਾ ਬਹੁਤਾ ਕਾਮਯਾਬ ਹੋ ਜਾਂਦੇ ਆ। ਇਸ ਲਈ ਮੈਂ ਸਾਰੇ ਸ਼ਹਿਰ ਨੂੰ ਅਪੀਲ ਕਰਦਾ ਕਿ ਉਹ ਜਲਦੀ ਤੋਂ ਜਲਦੀ ਜਦੋਂ ਵੀ ਵਿਹਲੇ ਹੁੰਦੇ ਨੇ, ਤਲਾਅ ਵਾਲੇ ਮੰਦਿਰ ਪਹੁੰਚਣ ਤੇ ਸ਼ੰਕਰ ਭਗਵਾਨ ਦੇ ਸ਼ਿਵ ਵਿਆਹ ਦੀ ਜਿਹੜੀ ਆ ਉਹਨੂੰ ਦੇਖਣ।
ਲੋ ਜੀ, ਸਾਰੇ ਸ਼ਿਵਰਾਤਰੀ ਦੇ ਲੱਖ ਲੱਖ ਮੁਬਾਰਕਾਂ ਹੋਣ। ਇਹ ਪ੍ਰੋਗਰਾਮ ਸ਼ਹਿਰ ਨਿਵਾਸੀਆਂ ਨੂੰ ਬਹੁਤ ਹੀ ਧੂਮਧਾਮ ਨਾਲ ਫਤਿਹਗੜ੍ਹ ਚੂੜੀਆਂ ਵਿੱਚ ਸਟੇਡੀਅਮ ਵਿਖੇ ਮਨਾਇਆ ਜਾ ਰਿਹਾ ਹੈ, ਜਿਸ ਵਿੱਚ ਸਟੇਡੀਅਮ ਤੇ ਪਹੁੰਚਣ ਦੇ ਵੱਖ ਵੱਖ ਤਰ੍ਹਾਂ ਦੇ ਪ੍ਰੋਗਰਾਮ ਸੰਗਤਾਂ ਲਈ ਲਗਾਏ ਗਏ ਨੇ। ਸਾਰਿਆਂ ਨੂੰ ਇਹ
ਆਵੋ ਨੀ ਸਈਓ, ਰਲ ਗੋਰਾਂ ਨੂੰ ਕਹੀਏ। ਗੋਰਾਂ ਨੂੰ ਕਹੀਏ, ਆਵੋ ਨੀ ਸਈਓ, ਰਲ ਗੋ।
ਮੇਰੇ ਵੱਲੋਂ ਤੇ ਮੇਰੇ ਪਰਿਵਾਰ ਵੱਲੋਂ ਮੇਰੇ ਸ਼ਹਿਰ ਵਾਸੀਆਂ ਨੂੰ ਔਰ ਸਾਰੇ ਦੇਸ਼ ਵਾਸੀਆਂ ਨੂੰ ਮਹਾਸ਼ਿਵਰਾਤਰੀ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ। ਭੋਲੇਨਾਥ ਇਹਨਾਂ ਦੇ ਮਿਹਰ ਭਰਿਆ ਹੱਥ ਰੱਖਣ ਜੀ। ਅੱਜ ਬਹੁਤ ਖੁਸ਼ੀ ਦਾ ਮੌਕਾ ਜੀ। ਬਾਹਰ ਸਾਹਿਬ ਤੁਸੀਂ ਦੇਖ ਸਕਦੇ ਹੋ, ਅੱਜ ਸਾਰਾ ਸ਼ਹਿਰ ਬਾਹਰ ਨਿਕਲ ਕੇ ਦੇਖ ਰਿਹਾ ਜੀ, ਭੋਲੇਨਾਥ ਦੀ ਬਰਾਤ ਨੂੰ ਦੇਖ ਰਿਹਾ ਜੀ। ਅਸੀਂ ਇੱਥੇ ਡਾਂਸ ਕਰ ਰਹੇ, ਭੰਗੜਾ ਪਾ ਰਹੇ ਹਾਂ ਤੇ ਮੌਜਾਂ ਲੈ ਰਹੇ ਹਾਂ। ਸਤਿ ਸ਼੍ਰੀ ਅਕਾਲ।
ਹਾਂਜੀ, ਕੀ ਕਹੋਗੇ ਸ਼ਿਵਰਾਤਰੀ ਦੇ?
ਬਹੁਤ ਖੁਸ਼ੀ, ਬਹੁਤ ਮਜ਼ਾ ਆ ਰਿਹਾ ਜੀ ਸ਼ਿਵਰਾਤਰੀ ਦੇ ਅੱਜ। ਸ਼ਿਵ ਭੋਲੇ ਬਾਬਾ ਜੀ ਮਿਹਰਬਾਨੀ ਕਰਨ ਡੇ ਆ ਜੀ।
ਜੈ ਮਹਾਸ਼ਿਵਰਾਤਰੀ ਤੇ ਸਮੂਹ ਦੇਸ਼ ਵਾਸੀਆਂ ਨੂੰ ਅਤੇ ਸਾਰੇ ਹੀ ਫਤਿਹਗੜ੍ਹ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ। ਇਸੇ ਤਰ੍ਹਾਂ ਇਹ ਰੌਣਕਾਂ ਲੱਗਦੀਆਂ ਰਹਿਣ ਤੇ ਇਸ ਤਰ੍ਹਾਂ ਹੀ ਮੇਲੇ ਮਨਾਏ ਜਾਂਦੇ ਰਹਿਣ। ਆਉਣ ਵਾਲਾ ਸਮਾਂ ਵੀ ਸਾਰਾ ਹੀ ਵਧੀਆ ਹੋਏਗਾ। ਆਉਣ ਵਾਲਾ ਜਿਹੜਾ ਇਹ ਸ਼ਿਵਰਾਤਰੀ ਦਾ, ਇਹਨੂੰ ਹੋਰ ਵੀ ਅੱਗੇ ਪ੍ਰੋਤਸਾਹਿਤ ਕੀਤਾ ਜਾਊਗਾ। ਮਾਣ ਵਾਲੀ ਗੱਲ ਆ ਕਿ ਇਹਨਾਂ ਬੱਚਿਆਂ ਨੇ, ਜਿਹੜੇ ਜਿਹੜੇ ਸ਼ਿਵ ਸ਼ਕਤੀ ਕਲੱਬ ਦੇ ਬੱਚਿਆਂ ਨੇ ਐਡਾ ਵੱਡਾ ਪ੍ਰੋਗਰਾਮ ਕਰਕੇ ਵਿਖਾਇਆ ਔਰ ਸ਼ਹਿਰ ਨੂੰ ਇਕਜੁੱਟਤਾ ਦੇ ਵਿੱਚ ਅਧਿਆਤਮਿਕ ਤੌਰ ਦੇ ਉੱਤੇ ਉਹਨਾਂ ਦਾ ਉਲੇਖ ਕੀਤਾ। ਬਹੁਤ ਵਧੀਆ ਮਾਣ ਦੀ ਗੱਲ ਹੈ ਕਿ ਬੱਚਿਆਂ ਨੇ ਬਹੁਤ ਵਧੀਆ।
ਨੂੰ ਹੈ ਸ਼ਿਵਰਾਤਰੀ ਦੀ ਬਹੁਤ ਬਹੁਤ ਵਧਾਈਆਂ ਜੀ। ਅਸੀਂ ਫਤਿਹਗੜ ਚੂੜੀਆਂ ਮੱਛੀ ਮੰਡੀ ਲਾਗੇ ਹਰ ਸਾਲ ਲੰਗਰ ਲਾਈਦਾ ਤੇ ਇਸ ਵਾਰ ਵੀ ਬਹੁਤ ਉਤਸ਼ਾਹ ਆ। ਬਹੁਤ ਲੋਕ ਧੂਮ-ਧਾਮ ਨਾਲ ਸ਼ਿਵਰਾਤਰੀ ਮਨਾ ਰਹੇ ਨੇ ਤੇ ਕਈ ਲੋਕ ਸਾਡੇ ਇੱਥੇ ਕੁੰਭ ਤੇ ਵੀ ਗਏ ਨੇ, ਕਈ ਹਰਿਦੁਆਰ ਗਏ ਜੇ ਤੇ ਇੱਥੇ ਵੀ ਬਹੁਤ ਉਤਸ਼ਾਹ ਨਾਲ ਹਰ ਸਾਲ ਲੰਗਰ ਲੱਗ ਰਹੇ ਤੇ ਬਹੁਤ ਅੱਗੇ ਨਾਲੋਂ ਵੀ ਵੱਧ ਕੇ ਲਾ ਰਹੇ ਨੇ। ਹੁਣੇ ਸੰਗਣ ਵਾਲੇ ਲੰਘੇ ਸੀ ਤੇ ਉਹ ਵੀ ਕਾਫੀ ਸਵਾਗਤ ਨਾਲ ਉਹਨਾਂ ਨੂੰ ਅੱਜ ਸਾਰੇ ਪੇਸ਼ ਆਏ ਆ ਤੇ ਤੁਹਾਨੂੰ ਸਾਰਿਆਂ ਨੂੰ ਸ਼ਿਵਰਾਤਰੀ ਬਹੁਤ ਬਹੁਤ ਵਧਾਈਆਂ। ਹਰ ਹਰ ਮਹਾਦੇਵ।
ਵੀਰ ਜੀ, ਹਰ ਖੁਸ਼ੀ 'ਚ ਅਸੀਂ ਤਿਉਹਾਰ ਕਰਕੇ ਲੰਗਰ ਲਾਈਦਾ ਵਾ, ਹਰ ਸ਼ਿਵਰਾਤਰੀ ਦੇ ਲੰਗਰ ਲਾਈਦਾ ਵਾ। ਬਾਕੀ ਆਪਣੀ ਆਪਣੀ ਸ਼ਰਧਾ ਹੁੰਦੀ, ਜਿੱਦਾਂ ਵੀ ਮਾਰਕੀਟ ਦੇ ਵਿੱਚ ਹਰ ਸਾਲ ਲਾਈਦਾ ਇਸ ਕਰਕੇ ਲੰਗਰ।
ਮਹਾ ਸ਼ਿਵਰਾਤਰੀ ਦੀ ਵਧਾਈ ਜੇ ਬਹੁਤ ਜਾਣਿਆਂ ਨੂੰ ਤੇ ਬਹੁਤ ਬਹੁਤ ਵਧਾਈ ਹੈ ਸਾਰਿਆਂ ਨੂੰ। ਕਹਿੰਦੇ ਕਿ ਬਹੁਤ ਧੂਮਧਾਮ ਸ਼ਿਵਰਾਤਰੀ ਮਨਾਓ, ਲੰਗਰ ਖਾਓ ਤੇ ਭਗਵਾਨ ਜੀ ਦਾ ਧੰਨਵਾਦ ਕਰੋ। ਹੈਪੀ ਮਹਾ ਸ਼ਿਵਰਾਤਰੀ ਸਾਰਿਆਂ ਨੂੰ, ਸ਼ਿਵਰਾਤਰੀ ਦੀਆਂ ਬਹੁਤ ਬਹੁਤ ਮੁਬਾਰਕਾਂ ਹੋਣ।
ਆਪ ਸਭ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਹੈਪੀ ਸ਼ਿਵਰਾਤਰੀ।